ਵੀ ਤੁਸੀਂ ਚੜ੍ਹਦੇ ਸਾਲ ਹੀ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ, ਤਾਂ ਬਾਈ ਜੀ ਤੁਹਾਨੂੰ ਤਾਂ ਕਰਜ਼ਾ ਲੈਣ ਦੀ ਲੋੜ ਹੀ ਨਹੀਂ ਹੈਗੀ। ਉਹ ਸ਼ਰਾਬ ਜਿਹਦੇ ਨਾਲ ਸੱਤਰ ਪਰਸੈਂਟ ਐਕਸੀਡੈਂਟ ਹੁੰਦੇ ਨੇ, ਕ੍ਰਾਈਮ ਹੁੰਦੇ ਨੇ, ਉਹਨੂੰ ਬੰਦਾ ਠੇਕੇ ਤੇ ਜਾਂਦਾ ਵਾ, ਪਊਏ ਨੂੰ ਬੋਤਲ ਨੂੰ ਖਰੀਦਦਾ ਵਾ, ਡੱਬ ਦੇ ਵਿੱਚ ਪਾ ਕੇ ਚੌੜਾ ਹੋ ਕੇ ਲੈ ਜਾਂਦਾ ਵਾ। Punjab ਦੇ ਸਤਾਨਵੇਂ ਪਰਸੈਂਟ ਲੋਕ ਇਸ ਮੁੱਦੇ ਨਾਲ ਸਹਿਮਤ ਨੇ। ਅੰਗਰੇਜ਼ਾਂ ਤੋਂ ਵੱਧ ਸੋਚ ਤਾਂ ਨਹੀਂ ਆਪਣੀ ਉੱਪਰ ਦੀ ਹੋ ਸਕਦੀ, ਜੋ ਦੋ ਸੌ ਸਾਲ ਅੱਗੇ ਦੀ ਸੋਚ ਕੇ ਚੱਲਦੇ ਨੇ। ਉਹਨਾਂ ਨੇ ਵੀ ਆਪਣੇ ਦੇਸ਼ਾਂ ਦੇ ਵਿੱਚ ਇਹ ਚੀਜ਼ ਨੂੰ ਲਾਗੂ ਕੀਤਾ ਹੀ ਹੋਇਆ ਵਾ। ਮੁੱਖ ਮੰਤਰੀ ਸਾਹਿਬ, ਹੱਥ ਜੋੜ ਕੇ ਅਸੀਂ ਤੁਹਾਨੂੰ ਬੇਨਤੀਆਂ ਕਰਦੇ ਹਾਂ ਵੀ ਸਾਡੀ ਗੱਲ ਮੰਨ ਲਓ, ਸਾਡੀ ਗੱਲ ਮੰਨ ਲਓ। ਲੱਖਾਂ ਬੰਦਾ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਜਾਊਗਾ, Punjab ਦੇ ਵਿੱਚ ਲੁੱਟਾਂ ਖੋਹਾਂ ਘਟ ਜਾਣਗੀਆਂ, ਜੇਲ੍ਹਾਂ ਸਾਡੀਆਂ ਖਾਲੀ ਹੋ ਜਾਣਗੀਆਂ। ਰਾਜਸਥਾਨ ਦੀ ਤਰਜ਼ ਤੇ ਲੱਖਾਂ ਬੰਦਿਆਂ ਦੇ ਤੁਸੀਂ ਡੋ.ਡਿਆਂ ਦੇ ਸਰਕਾਰੀ ਕਾਰਡ ਬਣਾ ਦਿਓ, ਡਾਕਟਰਾਂ ਦੀ ਟੀਮ ਬਿਠਾਓ, ਜਿਨ੍ਹਾਂ ਨੂੰ ਜਿੰਨੀ ਮਾਤਰਾ ਦੇ ਵਿੱਚ ਲੋੜ ਆ, ਜਿਵੇਂ ਰਾਜਸਥਾਨ ਦੇ ਵਿੱਚ ਆ, ਉਹਨਾਂ ਦੇ ਡੋ.ਡਿਆਂ ਦੇ ਸਰਕਾਰੀ ਕਾਰਡ ਬਣਾ ਦਿਓ। ਜਦੋਂ ਹੁਣ ਮੈਂ Facebook ਤੇ ਦੇਖਦਾ ਵਾਂ ਕਿਵੇਂ ਤੁਹਾਡੀ ਵਿਰੋਧੀ ਤੁਹਾਡੀਆਂ ਪੋਸਟਾਂ ਨੂੰ ਸ਼ੇਅਰ ਕਰ ਰਹੇ ਨੇ, ਆਪਣੇ ਪੇਜਾਂ ਤੇ ਪਾ ਰਹੇ ਨੇ ਵੀ ਤੁਸੀਂ ਚੜ੍ਹਦੇ ਸਾਲ ਹੀ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ, ਤਾਂ ਬਾਈ ਜੀ ਤੁਹਾਨੂੰ ਤਾਂ ਕਰਜ਼ਾ ਲੈਣ ਦੀ ਲੋੜ ਹੀ ਨਹੀਂ ਹੈਗੀ। ਤੁਹਾਡਾ ਤਾਂ ਇੱਕ ਸਾਲ ਦੇ ਵਿੱਚ ਬਜਟ ਦੁੱਗਣਾ ਹੋ ਜਾਊਗਾ। ਤੁਸੀਂ ਇੱਕ ਵਾਰ ਡੋ.ਡਿਆਂ ਦੇ ਸਰਕਾਰੀ ਕਾਰਡ ਬਣਾ ਕੇ ਤਾਂ ਦੇਖੋ, ਲੱਖਾਂ ਬੰਦਾ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਜੂ। ਮਾਨ ਸਾਹਿਬ, ਤੁਸੀਂ ਖੁਦ ਸੋਚ ਕੇ ਦੇਖੋ, ਉਹ ਸ਼ਰਾਬ ਜਿਹਦੇ ਨਾਲ ਸੱਤਰ ਪਰਸੈਂਟ ਐਕਸੀਡੈਂਟ ਹੁੰਦੇ ਨੇ, ਕ੍ਰਾਈਮ ਹੁੰਦੇ ਨੇ, ਉਹਨੂੰ ਬੰਦਾ ਠੇਕੇ ਤੇ ਜਾਂਦਾ ਵਾ, ਪਊਏ ਨੂੰ ਬੋਤਲ ਨੂੰ ਖਰੀਦਦਾ ਵਾ, ਡੱਬ ਦੇ ਵਿੱਚ ਦੱਬ ਡੱਬ ਦੇ ਵਿੱਚ ਪਾ ਕੇ ਚੌੜਾ ਹੋ ਕੇ ਲੈ ਜਾਂਦਾ ਵਾ। ਪਾਰਟੀਆਂ ਦੇ ਵਿੱਚ ਜਾਂਦੇ ਆ, ਬੰਦਾ ਪੈਗ ਲਾਉਂਦਾ ਵਾ, ਲੈਗ ਪੀਸ ਚੱਕਦਾ ਤੇ ਚੌੜਾ ਹੋ ਕੇ ਪਾਰਟੀਆਂ ਦੇ ਵਿੱਚ ਘੁੰਮਦਾ ਵਾ। ਅਫੀਮ ਡੋਡੇ ਦਾ ਇੱਕ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਹੈ। ਅਠੱਤੀ ਦੇਸ਼ਾਂ ਨੇ ਆਪਣੇ ਕਾਨੂੰਨਾਂ ਦੇ ਵਿੱਚ ਫੇਰ ਬਦਲ ਕਰਕੇ ਤੇ ਇਹਨੂੰ ਆਪਣੇ ਦੇਸ਼ਾਂ ਦੇ ਵਿੱਚ ਲਾਗੂ ਕੀਤਾ ਵਾ। ਹੁਣ ਤਾਂ ਤੁਸੀਂ ਦੇਖੋ, ਮੋਦੀ ਆ, ਨਰਿੰਦਰ ਮੋਦੀ, ਕੇਂਦਰ ਸਰਕਾਰ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪੰਜਾਹ ਹਜ਼ਾਰ ਕਿਸਾਨਾਂ ਨੂੰ ਅਫੀਮ ਦੇ ਪਰਮਿਟ ਜਾਰੀ ਕਰ ਰਹੀ ਹੈ ਤੇ ਅਫੀਮ ਦੀ ਨੀਤੀ ਨੂੰ ਉਹ ਇੰਡੀਆ ਮੇਕਿੰਗ ਦੇ ਤੌਰ ਤੇ ਉਹ ਪ੍ਰਚਾਰ ਕਰਨਾ ਚਾਹੁੰਦੀ ਆ। ਤੇ ਮਾਨ ਸਾਹਿਬ, ਹੋਰ ਆਪਾਂ ਨੂੰ ਕੀ ਚਾਹੀਦਾ ਵਾ? ਮੈਂ ਤਾਂ ਬੇਨਤੀ ਕਰਦਾ ਵਾਂ, ਰਾਜਾ ਵੜਿੰਗ ਨੂੰ ਬੇਨਤੀ ਕਰਦਾ ਵਾਂ, ਸੁਖਬੀਰ ਬਾਦਲ ਨੂੰ ਬੇਨਤੀ ਕਰਦਾ ਵਾਂ, ਨਵਜੋਤ ਸਿੰਘ ਸਿੱਧੂ ਨੂੰ ਬੇਨਤੀ ਕਰਦਾ ਵਾਂ, ਬੀਜੇਪੀ ਵਾਲਿਆਂ ਨੂੰ, ਸਰਜੀਤ ਸਿੰਘ ਜਿਆਣੀ ਨੂੰ ਬੇਨਤੀ ਕਰਦਾ ਵਾਂ। ਉਹ ਅਫੀਮ ਦੀ ਦੇ ਮੁੱਦੇ ਤੇ ਖੁੱਲ੍ਹ ਕੇ ਬੋਲ ਚੁੱਕੇ ਨੇ। ਸ਼ਿਵ ਸੈਨਾ ਵਾਲੇ ਵੀ ਹੁਣ ਹੱਕ ਦੇ ਵਿੱਚ ਆ ਗਏ ਵੀ ਅਫੀਮ ਦੀ ਖੇਤੀ ਜਾਂ ਅਫੀਮ ਤੇ ਡੋਡੇ Punjab ਦੇ ਵਿੱਚ ਲਾਗੂ ਹੋਣੇ ਚਾਹੀਦੇ ਨੇ। ਸਾਡਾ Punjab ਦੇ ਵਿੱਚ ਕ੍ਰਾਈਮ ਘਟ ਜੂ, ਲੁੱਟਾਂ ਖੋਹਾਂ ਘਟ ਜਾਣਗੀਆਂ, ਚਿੱਟੇ ਦਾ ਲੱਕ ਟੁੱਟ ਜੂਗਾ। ਇਹਦੇ ਕਰਕੇ ਮਾਨ ਸਾਹਿਬ, ਤੁਹਾਨੂੰ ਕਿਸੇ ਤੋਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। Punjab ਦੇ ਸਤਾਨਵੇਂ ਪਰਸੈਂਟ ਲੋਕ ਇਸ ਮੁੱਦੇ ਨਾਲ ਸਹਿਮਤ ਨੇ। ਤੁਸੀਂ ਤਾਂ ਜਿਹੜਾ ਕਰਜ਼ਾ ਵਾ ਆਪਣੇ ਤੇ Punjab ਤੇ ਚੜ੍ਹਿਆ ਹੋਇਆ ਵਾ, ਬਾਈ ਜੀ ਸਾਡਾ ਕਰਜ਼ਾ ਉਹ ਵੀ ਲਹਿ ਜਾਊਗਾ।
ਤੁਸੀਂ ਇਹ ਸੋਚ ਕੇ ਤਾਂ ਦੇਖੋ ਵੀ ਉੱਨੀ ਸੌ ਪਚਾਸੀ ਦੇ ਵਿੱਚ ਨਸ਼ਾ ਵਿਰੋਧੀ ਕਾਨੂੰਨ ਲੱਗਿਆ ਸੀ, ਅਠੱਤੀ ਉਨਤਾਲੀ ਸਾਲ ਇਸ ਕਾਨੂੰਨ ਨੂੰ ਲਾਗੂ ਹੋਏ ਨੂੰ ਹੋ ਗਏ। ਇਸ ਕਾਨੂੰਨ ਦੇ ਵਿੱਚ ਉਮਰ ਕੈਦ ਤੋਂ ਲੈ ਕੇ ਫਾਂਸੀ ਤੱਕ ਦੀਆਂ ਸਜ਼ਾਵਾਂ ਨੇ, ਫਿਰ ਨਸ਼ਾ ਘਟਣ ਦੀ ਜਗ੍ਹਾ ਵਧੀ ਕਿਉਂ ਜਾਂਦਾ ਵਾ? ਅੰਗਰੇਜ਼ਾਂ ਤੋਂ ਵੱਧ ਸੋਚ ਤਾਂ ਨਹੀਂ ਆਪਣੀ ਉੱਪਰ ਦੀ ਹੋ ਸਕਦੀ, ਜੋ ਦੋ ਸੌ ਸਾਲ ਅੱਗੇ ਦੀ ਸੋਚ ਕੇ ਚੱਲਦੇ ਨੇ। ਉਹਨਾਂ ਨੇ ਵੀ ਆਪਣੇ ਦੇਸ਼ਾਂ ਦੇ ਵਿੱਚ ਇਹ ਚੀਜ਼ ਨੂੰ ਲਾਗੂ ਕੀਤਾ ਹੀ ਹੋਇਆ ਵਾ। ਤੇ ਤੁਸੀਂ ਵੀ ਜਾਣਦੇ ਹੋ ਵੀ ਅੱਸੀ ਪਰਸੈਂਟ ਲੀਡਰ ਨੇ ਜਿਹੜੇ ਅਫੀਮ ਤੇ ਡੋਡਿਆਂ ਦੀ ਵਰਤੋਂ ਕਰਦੇ ਨੇ। ਮਾਨ ਸਾਹਿਬ, ਮੈਂ ਇਹੀ ਤੁਹਾਨੂੰ ਬੇਨਤੀ ਕਰਦਾ, ਸਾਡੀ ਨੌਜਵਾਨੀ ਜੀਭ ਤੇ ਰੱਖਣ ਵਾਲੀਆਂ ਗੋਲੀਆਂ ਖਾ ਖਾ ਕੇ ਖੱਸੀ ਨਮਰਦ ਹੋਈ ਜਾਂਦੀ ਆ। ਛੇ ਸੌ ਪੱਚੀ ਬੇਬੀ ਟਿਊਬ ਸੈਂਟਰ Punjab ਦੇ ਵਿੱਚ ਖੁੱਲ੍ਹ ਗਏ, ਅੱਜ ਸਾਡੀ ਨੌਜਵਾਨੀ ਤੋਂ ਬੱਚੇ ਪੈਦਾ ਨਹੀਂ ਹੋ ਰਹੇ। ਤੇ ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਵਾਂ, ਤੁਹਾਡਾ ਚੋਣ ਏਜੰਟ ਹੁੰਦਾ ਸੀਗਾ ਹਰਜੋਤ ਬੈਂਸ ਦਾ ਵੀ, ਹਰਮੀਤ ਮੁੰਡੀਆਂ ਦਾ ਵੀ, ਤੇ ਮੈਂ ਤੁਹਾਨੂੰ ਇਹੀ ਸਲਾਹ ਦੇਣੀ ਚਾਹੁੰਦਾ ਵਾਂ, Punjab ਬਸਦਾ ਗੁਰਾਂ ਦੇ ਨਾਂ ਤੇ ਹੋ ਜੂ, ਤੁਹਾਨੂੰ ਪੰਜੀ ਪੰਜੀ ਲੈਣ ਦੀ ਲੋੜ ਨਹੀਂ ਹੈਗੀ ਕੇਂਦਰ ਸਰਕਾਰ ਤੋਂ। ਜਿਹੜਾ ਕਰਜ਼ਾ ਚੜਿਆ ਉਹ ਵੀ ਮੋੜ ਦੇਂਗੇ। ਉਹ ਬਣਾ ਦਿਓ, ਡਾਕਟਰਾਂ ਦੀ ਟੀਮ ਬਣਾਓ ਤੇ ਲੱਖਾਂ ਬੰਦਿਆਂ ਦੇ ਡੋਡਿਆਂ ਦੇ ਕਾਰਡ ਬਣਾ ਦਿਓ। ਇੱਕ ਸਾਲ ਦੇ ਵਿੱਚ ਤੁਹਾਡਾ ਬਜਟ ਦੂਜਾ ਦੁੱਗਣਾ ਹੋ ਜਾਊਗਾ। ਜਾਂ ਮੈਨੂੰ ਬਣਾਇਓ ਉਸ ਡਿਪਾਰਟਮੈਂਟ ਦਾ ਮੁਖੀ, ਮੈਂ ਤੁਹਾਨੂੰ ਦਿਆ ਕਰੂੰਗਾ, ਮੈਂ ਤੁਹਾਡਾ ਬਜਟ ਦੁੱਗਣਾ ਕਰਕੇ ਦਿਖਾਊਂਗਾ। ਇਹਦੇ ਕਰਕੇ ਬੇਨਤੀ ਹੈ ਮਾਨ ਸਾਹਿਬ, ਅੱਜ ਸਾਰੇ ਸੋਸ਼ਲ ਮੀਡੀਆ ਤੇ ਤੁਹਾਡੀ ਫੋਟੋ ਘੁੰਮ ਰਹੀ ਆ, ਚੜ੍ਹਦੇ ਸਾਲ ਹੀ ਤੁਸੀਂ ਪੱਚੀ ਸੌ ਰੁਪਏ ਦਾ ਪੱਚੀ ਸੌ ਕਰੋੜ ਦਾ ਕਰਜ਼ਾ ਲੈ ਲਿਆ। ਤੇ ਇਹੀ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਸਾਡੇ ਬਣਾ ਦਿਓ ਡੋਡਿਆਂ ਦੇ ਕਾਰਡ, ਡਾਕਟਰਾਂ ਦੀ ਟੀਮ ਬਣਾਓ, ਸਾਡਾ Punjab ਵਸਦਾ ਗੁਰਾਂ ਦੇ ਨਾਂ ਤੇ ਹੋ ਜਾਊਗਾ ਤੇ ਤੁਹਾਡਾ ਬਜਟ ਦੁੱਗਣਾ ਹੋ ਜਾਊਗਾ। ਧੰਨਵਾਦ।